ਸਤਿ ਸ੍ਰੀ ਅਕਾਲ ਜੀ ਸਭ ਨੂੰ। ਮੈਂ Parbhat Kiran Bhagat ਅੱਜ ਤੁਹਾਡੇ ਨਾਲ ਆਪਣੀ ਲਿਖੀ ਹੋਈ ਇੱਕ ਹੋਰ ਗਜ਼ਲ ਸਾਂਝੀ ਕਰਾਂਗਾ। ਚੱਲ ਆਪਣੇ ਆਪ ਨਾਲ ਇੱਕ ਸਮਝੌਤਾ ਕਰੀਏ, ਚੱਲ ਆਪਣੇ ਆਪ ਨਾਲ ਇੱਕ ਸਮਝੌਤਾ ਕਰੀਏ, ਚਿੰਤਾਵਾਂ ਦੇ ਦਰਿਆ ਅੱਖਾਂ ਬੰਦ ਕਰ ਤਰੀਏ, ਚਿੰਤਾਵਾਂ ਦੇ ਦਰਿਆ ਅੱਖਾਂ ਬੰਦ ਕਰ ਤਰੀਏ। ਖੁਦਗਰਜ਼ੀਆਂ ਲਈ ਮਰਦੀ ਹੈ ਸਾਰੀ ਦੁਨੀਆ, ਖੁਦਗਰਜ਼ੀਆਂ ਲਈ ਮਰਦੀ ਹੈ ਸਾਰੀ ਦੁਨੀਆ, ਆ ਡੁੱਬਦਿਆਂ ਨੂੰ ਕੰਢੇ ਲਗਾਉਂਦਿਆਂ ਮਰੀਏ। ਮੈਥੋਂ ਟੁੱਟੇ ਸੁਪਨੇ ਅਜੇ ਸਿਮਟੇ ਨਹੀਂ ਸੀ, ਮੈਥੋਂ ਟੁੱਟੇ ਸੁਪਨੇ ਅਜੇ ਸਿਮਟੇ ਨਹੀਂ ਸੀ, ਉੱਤੋਂ ਤੇਰਾ ਵਿਛੋੜਾ ਦੱਸ ਕਿੰਜ ਜਰੀਏ। ਨੇੜਤਾ ਗਹਿਰਾਈ 'ਚ ਮਿਲੇ ਸਿਰਫ ਹਨੇਰੇ, ਨੇੜਤਾ ਗਹਿਰਾਈ 'ਚ ਮਿਲੇ ਸਿਰਫ ਹਨੇਰੇ, ਹੋਰ ਤੇਰੇ ਕੋਲ ਆਪਣਾ ਆਪ ਕਿੰਨਾ ਹਰੀਏ। ਹੁਸਨ ਜਵਾਨੀ ਝਾਂਜਰ ਜ਼ੁਲਫਾਂ ਨੂੰ ਛੱਡ ਕੇ, ਹੁਸਨ ਜਵਾਨੀ ਝਾਂਜਰ ਜ਼ੁਲਫਾਂ ਨੂੰ ਛੱਡ ਕੇ, ਔਰਤ ਦੀ ਸੱਚੀ ਰੂਹ ਦੀ ਤਾਰੀਫ ਕਰੀਏ। ਸ਼ੁਕਰੀਆ ਜੀ, thank you.